ਤਾਂ ਪਰ ਕੀ ਕਮੀ ਪੇਸ਼ੀ ਰਹਿ ਗਈ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ ਉਸ ਤਰ੍ਹਾਂ?
ਜੋ ਜੋ ਤੁਸੀਂ ਕਰਦੇ ਆ, ਕਈ ਵਾਰੀ ਤੁਹਾਨੂੰ ਮਤਲਬ ਉਹਦਾ ਜਿਹੜਾ ਕ੍ਰੈਡਿਟ ਨਹੀਂ ਮਿਲਦਾ। ਤੁਹਾਡੇ ਉੱਤੇ ਲੈਕ ਆਫ ਪਾਰਟੀ ਦੇ ਵਿੱਚ ਕਾਂਗਰਸ ਚ ਲੈਕ ਆਫ ਡਿਸਪਲਿਨ, ਗਰੁੱਪਿਜ਼ਮ, ਧੜੇਬਾਜ਼ੀ, ਇਹ ਸਾਰੇ ਬਹੁਤ ਸਾਰੇ ਕਾਰਨ ਆ।
ਕਿਸੇ ਟਾਈਮ ਉਹਨਾਂ ਦਾ ਵਿਰੋਧ ਕਰਦੇ ਸੀਗੇ ਕਿ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਚਾਹੀਦਾ ਸੀਗਾ, ਤਾਂ ਹੁਣ ਉਹਨਾਂ ਦੇ ਵਿੱਚ ਹੀ ਤੁਸੀਂ ਰਹਿੰਦੇ ਹੋ।
ਜੇ ਮੈਂ ਵਿਰੋਧੀ ਧਿਰ ਦੇ ਵਿੱਚ ਡਿਪਟੀ ਲੀਡਰ ਸੀ ਤਾਂ ਮੈਂ ਡਿਪਟੀ ਲੀਡਰ ਦੇ ਤੌਰ ਤੇ ਕੋਈ ਵੀ ਇਸ਼ੂ ਗਲਤ ਰੇਜ਼ ਨਹੀਂ ਕੀਤਾ। ਜੇ ਕਰਜ਼ੇ ਦੀ ਪੰਡ ਸੀ ਤੇ ਵਾਕਿਆ ਹੀ ਬਜਟ ਡਾਕੂਮੈਂਟਸ ਦੇ ਵਿੱਚ ਵੀ ਕਰਜ਼ੇ ਦੀ ਪੰਡ ਹੈ, ਕਰਜ਼ਾ ਹੈ।
ਲੱਗਦਾ ਨਹੀਂ ਪਾਰਟੀ ਬਦਲਣ ਦੇ ਨਾਲ ਕਾਂਗਰਸ ਜਿਹੜੀ ਕਿ ਤੁਹਾਡੇ ਸਪੋਰਟ ਦੇ ਵਿੱਚ ਸੀ ਲੋਕ, ਉਹ ਟੁੱਟ ਗਏ ਨੇ?
ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਲਗਭਗ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੰਨੇ ਵੀ ਸਾਡੇ ਪੁਰਾਣੇ ਵੋਟਰ, ਸਪੋਰਟਰ ਸਾਰੇ, ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਗਏ ਔਰ ਉਹਨਾਂ ਦਾ ਸਹਿਯੋਗ ਹੈ। ਸੋ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ।
ਬੜਾ ਮੀਡੀਆ ਦੇ ਵਿੱਚ ਜਦੋਂ ਗੱਲਬਾਤ ਹੋਈ ਤਾਂ ਰਾਜਾ ਵੜਿੰਗ ਦਾ ਵੀ ਬਿਆਨ ਸਾਹਮਣੇ ਆਇਆ ਕਿ ਰਾਜਕੁਮਾਰ ਚੱਬੇਵਾਲ ਚੌਥੇ ਸਥਾਨ ਉੱਤੇ ਹੋਣਗੇ ਹੁਣ, ਤੇ ਕੀ ਕਹਿਣਾ ਚਾਹੋਗੇ?
ਸੋ ਮੈਂ ਤੇ ਉਹਨਾਂ ਨੂੰ ਇਹ ਸਲਾਹ ਦੇਣੀ ਚਾਹੁੰਦਾ ਵੀ ਆਪਣੇ ਇਲੈਕਸ਼ਨ ਤੇ ਫੋਕਸ ਕਰਨ, ਉਹ ਤੇ ਧਿਆਨ ਦੇਣ।
ਸਤਿ ਸ਼੍ਰੀ ਅਕਾਲ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬਿਆ ਧੰਜਲ ਤੁਹਾਡੇ ਨਾਲ। ਇਸ ਵਕਤ ਹੁਸ਼ਿਆਰਪੁਰ ਦੇ ਵਿੱਚ ਹਾਜ਼ਰ ਹਾਂ ਜੀ। ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਪੱਬਾ ਭਾਰ ਹੋ ਚੁੱਕੀਆਂ ਨੇ, ਤਾਂ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਨੇ ਰਾਜਕੁਮਾਰ ਚੱਬੇਵਾਲ ਤੇ ਦਾ ਖੇਡਿਆ ਹੈ ਤਾਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਇਸ ਵਕਤ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, thank you.
ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਸੀਂ ਪਹਿਲੀ ਵਾਰ ਚੋਣ ਲੜੀ, ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ। ਦੋ ਹਜ਼ਾਰ ਬਾਈ ਦੇ ਵਿੱਚ ਲੜੀ, ਫਿਰ ਜਿੱਤ ਪ੍ਰਾਪਤ ਕੀਤੀ। ਇਸ ਵਾਰ ਤੁਹਾਨੂੰ ਕੀ ਲੱਗਦਾ?
ਦੇਖੋ, ਮੇਰੀ ਆਦਤ ਹੈ ਮਿਹਨਤ ਕਰਨਾ, ਸੇਵਾ ਕਰਨਾ ਔਰ ਦਿਲੋਂ ਸੇਵਾ ਕਰਨਾ, ਔਰ ਲੋਕਾਂ ਦੇ ਨਾਲ ਮੈਂ ਹਮੇਸ਼ਾ ਜੁੜ ਕੇ ਰਹਿੰਦਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਵੀ ਜਿਸ ਤਰ੍ਹਾਂ ਬਾਈ ਦੇ ਵਿੱਚ ਭਾਵੇਂ ਹਾਲਾਤ ਜ਼ਿਆਦਾ ਅਨੁਕੂਲ ਨਹੀਂ ਸਨ, ਬਾਈ ਦੇ ਵਿੱਚ ਲੋਕਾਂ ਨੇ ਮੈਨੂੰ ਮਾਣ ਸਤਿਕਾਰ ਦਿੱਤਾ, ਤੇ ਮੈਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਵੀ ਬਹੁਤ ਵੱਡਾ ਫਤਵਾ ਜਿਹੜਾ ਉਹ ਸਾਰੀ ਜਨਤਾ ਮੈਨੂੰ ਦੇਵੇਗੀ।
ਇਸ ਵਾਰ ਫਰਕ ਸਿਰਫ ਇੰਨਾ ਹੈ, ਪਾਰਟੀ ਬਦਲੀ ਹੈ। ਤੁਸੀਂ ਕਾਂਗਰਸ 'ਚ ਵੀ ਬਹੁਤ ਲੋਕਾਂ ਨੇ ਤੁਹਾਨੂੰ ਪਿਆਰ ਕੀਤਾ, ਖਾਸ ਕਰਕੇ ਤੁਸੀਂ ਵਿਰੋਧੀ ਪਾਰਟੀ 'ਚ ਜਦੋਂ ਸੀਗੇ ਉਸ ਟਾਈਮ ਤੁਹਾਡੇ ਜਦੋਂ ਵਿਰੋਧ ਕਰਨ ਦਾ ਜਿਹੜਾ ਅੰਦਾਜ਼ ਸੀ ਉਹ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਸੀ। ਕਦੇ ਪੰਡ ਲੈ ਕੇ ਜਾਣੀ, ਕਦੇ ਤੁਸੀਂ ਵਿਧਾਨ ਸਭਾ ਦੇ ਬਜਟ ਇਜਲਾਸ ਦੇ ਦੌਰਾਨ ਤੁਸੀਂ ਸੰਗਲ ਲੈ ਕੇ ਗਏ ਹੋ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਕਾਰਨ ਤੁਸੀਂ ਕਾਫੀ ਜ਼ਿਆਦਾ ਪਿਆਰ ਖੱਟਿਆ ਲੋਕਾਂ ਦਾ।
ਮੈਨੂੰ ਦੇਖੋ, ਮੈਨੂੰ ਮਾਣ ਹੈ ਕਿ ਜਦੋਂ ਤੁਸੀਂ ਜਿਹੜਾ ਰੋਲ ਅਦਾ ਕਰ ਰਹੇ ਹੁੰਦੇ ਹੋ, ਤੁਸੀਂ ਆਪਣਾ ਰੋਲ ਜਿਹੜਾ ਬੜਾ ਅੱਛੀ ਤਰ੍ਹਾਂ ਅਦਾ ਕਰਨਾ ਹੁੰਦਾ। ਜੇ ਮੈਂ ਵਿਰੋਧੀ ਧਿਰ ਦੇ ਵਿੱਚ ਡਿਪਟੀ ਲੀਡਰ ਸੀ ਤਾਂ ਮੈਂ ਡਿਪਟੀ ਲੀਡਰ ਦੇ ਤੌਰ ਤੇ ਕੋਈ ਵੀ ਇਸ਼ੂ ਗਲਤ ਰੇਜ਼ ਨਹੀਂ ਕੀਤਾ।
ਜੇ ਕਰਜ਼ੇ ਦੀ ਪੰਡ ਸੀ ਤੇ ਵਾਕਿਆ ਹੀ ਬਜਟ ਡਾਕੂਮੈਂਟਸ ਦੇ ਵਿੱਚ ਵੀ ਕਰਜ਼ੇ ਦੀ ਪੰਡ ਹੈ, ਕਰਜ਼ਾ ਹੈ। ਤੇ ਕਰਜ਼ਾ ਸਿਰਫ ਪੰਜਾਬ ਸਟੇਟ ਤੇ ਨਹੀਂ ਹੈ। ਅੱਜ ਤੁਸੀਂ ਦੇਖੋ ਕਿ ਕੇਂਦਰ ਸਰਕਾਰ ਦੇ ਵਿੱਚ ਜਿਹੜੇ ਅੱਛੇ ਦਿਨਾਂ ਦਾ ਵਾਅਦਾ ਲੈ ਕੇ ਆਏ ਸੀ, ਉਹਨਾਂ ਦੇ ਰਾਜ 'ਚ ਦਸ ਸਾਲਾਂ ਦੇ ਵਿੱਚ ਚਾਰ ਗੁਣਾ ਕਰਜ਼ਾ ਵੱਧ ਗਿਆ। ਚੁਰੰਜਾ ਲੱਖ ਕਰੋੜ ਹੋਇਆ ਕਰਦਾ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇ ਅੱਜ ਦੇ ਅੱਜ ਦੀ ਡੇਟ ਦੇ ਵਿੱਚ ਦੋ ਸੌ ਪੰਜ ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ ਹੋ ਚੁੱਕਾ। ਸੋ ਇੱਕ ਤਰੀਕਾ ਹੁੰਦਾ। ਸੋ ਵਿਰੋਧੀ ਧਿਰ ਦੇ ਵਿੱਚ ਬਤੌਰ ਵਿਰੋਧੀ ਧਿਰ ਜਿਵੇਂ ਉਹ ਕੁਝ ਕੀਤਾ ਤੇ ਮੈਂ ਸਮਝਦਾ ਕਿ ਉਹਦੇ 'ਚ ਕੁਝ ਗਲਤ ਨਹੀਂ ਹੈ। ਤੇ ਬਾਕੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਉਹਦੀਆਂ ਅੱਛੀਆਂ ਨੀਤੀਆਂ ਕਰਕੇ, ਅੱਛੇ ਕੰਮਾਂ ਕਰਕੇ, ਲੋਕਾਂ ਦੇ ਲਈ ਜੋ ਕੀਤਾ ਜਾ ਰਿਹਾ, ਕ੍ਰਾਂਤੀਕਾਰੀ ਜੋ ਸਟੈਪਸ ਹੈ, ਕਦਮ ਹੈ, ਉਠਾਏ ਜਾ ਰਹੇ ਹੈ। ਤੇ ਜਿਸ ਤਰ੍ਹਾਂ ਲੋਕਾਂ ਦਾ ਉਹਦੇ ਨਾਲ ਜੀਵਨ ਪੱਧਰ ਕਾਫੀ ਬਦਲਿਆ, ਜਿਵੇਂ ਕਿ ਮਹਿੰਗਾਈ ਦੇ ਯੁੱਗ ਦੇ ਵਿੱਚ ਮਹਿੰਗਾਈ ਤੋਂ ਰਾਹਤ ਦੇਣਾ, ਲਗਭਗ ਛੇ ਸੌ ਯੂਨਿਟ ਬਿਜਲੀ ਜਿਹੜੀ ਫ੍ਰੀ ਦੇਣਾ, ਤੇ ਉਹ ਇੱਕ ਬੜਾ ਵੱਡਾ ਕਦਮ ਹੈ। ਔਰ ਦੂਸਰਾ ਇੱਥੋਂ ਤੱਕ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਫ੍ਰੀ ਦਵਾਈ, ਫ੍ਰੀ ਟੈਸਟ ਹੋ ਰਹੇ ਆ, ਲੋਕ ਕਾਫੀ ਰਾਹਤ ਮਹਿਸੂਸ ਕਰ ਰਹੇ ਆ। ਐਟ the same time ਜਿਹੜੇ ਸਭ ਤੋਂ ਜ਼ਿਆਦਾ ਕੰਸਟਰਕਟਿਵ ਕੰਮ ਹੋ ਰਿਹਾ, ਵਧੀਆ ਕੰਮ ਹੋ ਰਿਹਾ, ਤੇ ਜਦੋਂ ਪੂਰੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਫੈਲੀ ਹੋਈ ਆ, ਮਤਲਬ ਇਸ ਵੇਲੇ ਬੇਰੁਜ਼ਗਾਰੀ ਦੀ ਦਰ ਬਤਾਲੀ ਪਰਸੈਂਟ ਆ, ਇੰਨੀ ਬੇਰੁਜ਼ਗਾਰੀ ਅੱਜ ਤੱਕ ਨਹੀਂ ਹੋਈ। ਪਰ ਉਸ ਦੇ ਬਾਵਜੂਦ ਦੇਸ਼ ਦੇ ਵਿੱਚ ਇੰਨੀ ਬੇਰੁਜ਼ਗਾਰੀ ਦੇ ਬਾਵਜੂਦ ਪੰਜਾਬ ਸਰਕਾਰ ਦਾ ਤਰਤਾਲੀ ਹਜ਼ਾਰ ਨੌਕਰੀਆਂ ਦੇ ਦੇਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਸਟੈਪ ਹੈ, ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਤੇ ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੇ ਸਰਕਾਰ ਸ਼ਹੀਦਾਂ ਦੇ ਸਨਮਾਨ ਲਈ, ਸਾਡੇ ਜਿੱਥੇ ਨੌਜਵਾਨਾਂ ਲਈ ਤਾਂ ਕਰ ਹੀ ਰਹੀ ਹੈ, ਔਰ ਅਗਨੀਵੀਰ ਇੱਥੋਂ ਤੱਕ ਕਿ ਜਦੋਂ ਕੋਈ ਸ਼ਹੀਦ ਹੋ ਜਾਂਦਾ, ਜਿਹੜੀ ਸਰਕ ਕੇਂਦਰ ਸਰਕਾਰ ਉਹਨੂੰ ਕੋਈ ਰਾਹਤ ਨਹੀਂ ਦਿੰਦੀ, ਕੋਈ ਉਹਨੂੰ ਪਹਿਚਾਣ ਨਹੀਂ ਦਿੰਦੀ, ਜਦ ਕਿ ਪੰਜਾਬ ਸਰਕਾਰ ਜਿਹੜੀ ਉਹਨੂੰ ਸ਼ਹੀਦ ਦਾ ਦਰਜਾ ਦਿੰਦੀ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਆ ਜਿਹੜੀ ਆਮ ਆਦਮੀ ਪਾਰਟੀ ਦੀ ਚੰਗੀ ਸੋਚ ਨੂੰ ਦਰਸਾਉਂਦੇ ਆ। ਸੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਮੈਂ ਸਮਝਦਾ ਕਿ ਲੋਕ ਅੱਜ ਲੋਕ ਸਭਾ ਇਲੈਕਸ਼ਨ ਜਿਹੜੇ ਚੱਲ ਰਹੇ ਆ, ਬਿਲਕੁਲ ਪੀਕ ਤੇ ਨੇ। ਸੋ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਇਸ ਵਾਰ ਜਿੱਤ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਵਾਂਗੇ।
ਜੀ, ਤੇ ਕਾਂਗਰਸ ਦੇ ਵਿੱਚ ਵੀ ਤੁਹਾਨੂੰ ਬਣਦਾ ਮਾਨ ਸਨਮਾਨ ਮਿਲਿਆ, ਲੋਕਾਂ ਦਾ ਪਿਆਰ ਮਿਲਿਆ, ਤਾਂ ਹੀ ਤੁਸੀਂ ਜਿੱਤ ਪ੍ਰਾਪਤ ਕਰਕੇ ਤੁਸੀਂ ਵਿਧਾਨ ਸਭਾ ਚੋਣਾਂ ਜਿੱਤੀਆਂ ਨੇ। ਤਾਂ ਪਰ ਕੀ ਕਮੀ ਪੇਸ਼ੀ ਰਹਿ ਗਈ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ ਉਸ ਤਰ੍ਹਾਂ?
ਆਦੇ ਕੋਈ ਐਸੇ ਦੇਖੋ ਕਮੀਆਂ ਪੇਸ਼ੀਆਂ ਤਾਂ ਹਮੇਸ਼ਾ ਉਸ ਸੰਗਠਨ ਦੇ ਵਿੱਚ ਹਮੇਸ਼ਾ ਹੀ ਬਹੁਤ ਜ਼ਿਆਦਾ ਰਹੀਆਂ। ਜੋ ਜੋ ਤੁਸੀਂ ਕਰਦੇ ਆ, ਕਈ ਵਾਰੀ ਤੁਹਾਨੂੰ ਮਤਲਬ ਉਹਦਾ ਜਿਹੜਾ ਕ੍ਰੈਡਿਟ ਨਹੀਂ ਮਿਲਦਾ। ਤੁਹਾਡੇ ਉੱਥੇ ਲੈਕ ਆਫ ਪਾਰਟੀ ਦੇ ਵਿੱਚ, ਕਾਂਗਰਸ 'ਚ ਲੈਕ ਆਫ ਡਿਸਪਲਿਨ, ਗਰੁੱਪਿਜ਼ਮ, ਧੜੇਬਾਜ਼ੀ, ਇਹ ਸਾਰੇ ਬਹੁਤ ਸਾਰੇ ਕਾਰਨ ਆ ਜਿੱਥੇ ਤੁਹਾਨੂੰ in spite of being a leader ਤੇ ਤੁਹਾਨੂੰ ਜਿਹੜਾ ਪਹਿਚਾਣ ਜਾਂ ਰੈਕਗਨਾਈਜ਼ ਨਹੀਂ ਕੀਤਾ ਜਾਂਦਾ। ਸੋ ਇਹ ਬਹੁਤ ਸਾਰੀਆਂ ਕਾਫੀ ਚੀਜ਼ਾਂ ਨੇ ਜਿਹਦੇ ਕਰਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਔਰ ਆਮ ਆਦਮੀ ਪਾਰਟੀ ਦੇ ਕੰਮਾਂ ਬਾਰੇ ਤੁਹਾਨੂੰ ਦੱਸ ਦਿੱਤਾ।
ਜੀ, ਜਿਵੇਂ ਕਿ ਤੁਸੀਂ ਪਾਰਟੀ ਬਦਲੀ ਹੈ, ਕਿਸੇ ਟਾਈਮ ਉਹਨਾਂ ਦਾ ਵਿਰੋਧ ਕਰਦੇ ਸੀਗੇ ਕਿ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਚਾਹੀਦਾ ਸੀਗਾ, ਤਾਂ ਹੁਣ ਉਹਨਾਂ ਦੇ ਵਿੱਚ ਹੀ ਤੁਸੀਂ ਰਹਿੰਦੇ ਹੋ, ਉਹ ਉਦਾਂ ਹੀ ਬੜੇ ਪਿਆਰ ਨਾਲ ਮਿਲਦੇ ਆ ਜਾਂ ਉਹਨਾਂ ਦੇ ਵਿੱਚ ਵੀ ਕੋਈ ਕਮੀ ਪੇਸ਼ੀ ਜਿੱਦਾਂ ਕਿ ਖਟਕਦੀ ਹੈ ਕਿ ਤੁਹਾਨੂੰ ਐਕਸੈਪਟ ਕਰ ਲਿਆ ਉਹਨਾਂ ਨੇ?
ਹਾਂ, ਨਹੀਂ, ਬਿਲਕੁਲ। ਜਿੱਦਾਂ ਜਦੋਂ ਵੀ ਨਵੇਂ ਪਰਿਵਾਰ 'ਚ ਮੈਂ ਸ਼ਾਮਲ ਹੋਇਆ ਤੇ ਪਰਿਵਾਰ ਨੇ ਬਹੁਤ ਪਿਆਰ ਦਿੱਤਾ ਔਰ ਸਾਰੇ ਮਿਹਨਤ ਵੀ ਕਰ ਰਹੇ, ਇਲੈਕਸ਼ਨ ਦੇ ਵਿੱਚ ਵੀ ਸਾਰੇ ਬੜੇ ਇਕੱਠੇ ਹੋ ਕੇ, ਇਕਜੁੱਟ ਇਕਮੁੱਠ ਹੋ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਰਹਿਨੁਮਾਈ 'ਚ ਕੰਮ ਕਰ ਰਹੇ, ਸੋ ਜਿਹੜੀ ਕਿ ਮਾਣ ਵਾਲੀ ਗੱਲ ਹੈ।
ਜੀ, ਤੇ ਲੋਕ ਸਭਾ ਚੋਣਾਂ ਦੇ ਦੌਰਾਨ ਜੇਕਰ ਲੋਕ ਤੁਹਾਨੂੰ ਵੱਡੀ ਜਿੱਤ ਦੇ ਨਾਲ ਜਿਤਾਉਂਦੇ ਨੇ ਤਾਂ ਹੁਸ਼ਿਆਰਪੁਰ ਦੇ ਵਿੱਚ ਕਿਹੜਾ ਭਖਦਾ ਮੁੱਦਾ ਹੈ ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੁੰਦੇ ਹੋ?
ਹੁਸ਼ਿਆਰਪੁਰ ਦੇ ਵਿੱਚ ਕਈ ਦਹਾਕਿਆਂ ਤੋਂ ਸਿਹਤ ਸੇਵਾਵਾਂ ਦੇ ਲਈ ਮੈਡੀਕਲ ਕਾਲਜ ਜਾਂ ਕੈਂਸਰ ਹਸਪੀਟਲ ਵਰਗੇ ਜਿਹੜੇ ਵੱਡੇ ਅਦਾਰੇ ਆ, ਉਹਨਾਂ ਦੀ ਘਾਟ ਮਹਿਸੂਸ ਹੋ ਰਹੀ ਹੈ। ਸੋ ਉਸ ਘਾਟ ਨੂੰ ਬਹੁਤ ਜਲਦੀ ਪੂਰਾ ਕੀਤਾ ਜਾਏਗਾ ਮੇਰੇ ਵੱਲੋਂ ਐਮਪੀ ਬਣਨ ਉਪਰੰਤ। ਔਰ ਦੂਸਰਾ ਜਿਹੜੀ ਸਿੱਖਿਆ ਦੇ ਵਿੱਚ, ਕਿਉਂਕਿ ਹੁਸ਼ਿਆਰਪੁਰ ਪੜ੍ਹਾਈ ਦੇ ਖੇਤਰ ਦੇ ਵਿੱਚ ਹਮੇਸ਼ਾ ਅੱਗੇ ਰਿਹਾ, ਸੋ ਉਸ ਨੂੰ ਬਿਹਤਰ ਕਰਨ ਦੇ ਲਈ ਰੀਜਨਲ ਯੂਨੀਵਰਸਿਟੀ ਜਿਹੜੀ ਆ, ਪੰਜਾਬ ਯੂਨੀਵਰਸਿਟੀ ਇੱਥੇ ਹੈ ਲੋਕਲ, ਸੋ ਉਸ ਦਾ ਜਿਹੜਾ ਉਹਨੂੰ ਅਪਗ੍ਰੇਡ ਕੀਤਾ ਜਾਏਗਾ, ਅੱਛੇ ਕੋਰਸ ਲਿਆਂਦੇ ਜਾਣਗੇ ਤਾਂ ਕਿ ਸਾਡੇ ਬੱਚਿਆਂ ਨੂੰ ਸਹੂਲਤਾਂ ਮਿਲ ਸਕਣ। ਔਰ ਬਾਕੀ ਟੂਰਿਜ਼ਮ ਇੰਡਸਟਰੀ ਜਿਹੜੀ ਹੈ ਉਸ ਨੂੰ ਵੀ ਡਿਵੈਲਪ ਕੀਤਾ ਜਾਏਗਾ ਤਾਂ ਕਿ ਜਿਹੜੇ ਰੈਵਨਿਊ ਦੇ ਆਮਦਨੀ ਦੇ ਸਰੋਤ ਜਿਹੜੇ ਆ ਹੁਸ਼ਿਆਰਪੁਰ ਦੇ ਉਹ ਵੱਧ ਸਕਣ। ਤੇ ਬਾਕੀ ਜਿਹੜੇ ਆਪਣਾ ਰੇਲ ਲਿੰਕ ਹੈ ਉਹਨੂੰ ਪ੍ਰੋਪਰ ਜਿਹੜਾ ਸੈਂਟਰਲੀ ਕਨੈਕਟ ਕੀਤਾ ਜਾਏਗਾ, ਰੋਡ ਲਿੰਕਸ ਹੈ, ਫੋਰ ਲੇਨ ਰੋਡ ਜਿਹੜੇ ਆ ਉਹ ਬਣਾ ਕੇ ਤਾਂ ਕਿ ਜਿਹੜਾ ਬਿਜ਼ਨਸ ਇੱਥੇ ਅਟਰੈਕਟ ਕੀਤਾ ਜਾ ਸਕੇ। ਸੋ ਬਹੁਤ ਇੰਡਸਟਰੀ ਜਿਹੜੀ ਵੱਡੀ ਇੰਡਸਟਰੀ ਕੋਈ ਉਹ ਜ਼ਰੂਰ ਲੈ ਕੇ ਆ ਜਾ ਆਵਾਂਗੇ, ਜਿੱਥੇ ਆ ਰੇਲ ਕੋਚ ਫੈਕਟਰੀ ਵਰਗੀ ਵੱਡੀ ਇੰਡਸਟਰੀ ਆਏਗੀ ਔਰ ਇਹਨੂੰ ਟੂਰਿਜ਼ਮ ਹੱਬ ਦੇ ਤੌਰ ਤੇ ਡਿਵੈਲਪ ਕਰਨਾ ਜਿਹੜਾ ਉਹ ਮੇਨ ਸਾਡਾ ਏਮ ਰਹੇਗਾ, ਮੁੱਦਾ ਰਹੇਗਾ।
ਜੀ, ਤੇ ਆਮ ਆਦਮੀ ਪਾਰਟੀ ਦੇ ਲੋਕ ਤੁਹਾਡੇ ਨਾਲ ਜੁੜ ਗਏ ਹੈ, ਉੱਥੇ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ, ਤੁਹਾਨੂੰ ਲੱਗਦਾ ਨਹੀਂ ਪਾਰਟੀ ਬਦਲਣ ਦੇ ਨਾਲ ਕਾਂਗਰਸ ਜਿਹੜੀ ਕਿ ਤੁਹਾਡੇ ਸਪੋਰਟ ਦੇ ਵਿੱਚ ਸੀ ਲੋਕ ਉਹ ਟੁੱਟ ਗਏ ਨੇ?
ਹਾਂ, ਨਹੀਂ ਨਹੀਂ, ਦੇਖੋ ਗੱਲ ਇਹ ਆ ਵੀ ਜਦੋਂ ਮੈਂ ਦੇਖਦਾ ਆਪਣੇ ਸਾਥੀ, ਜਦੋਂ ਮੈਂ ਪਾਰਟੀ ਤੋਂ ਨਵੇਂ ਪਰਿਵਾਰ ਚ ਆਇਆ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਲਗਭਗ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੰਨੇ ਵੀ ਸਾਡੇ ਪੁਰਾਣੇ ਵੋਟਰ ਸਪੋਰਟਰ ਸਾਰੇ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਗਏ ਔਰ ਉਹਨਾਂ ਦਾ ਸਹਿਯੋਗ ਹੈ। ਸੋ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਿਲਕੁਲ ਪੂਰੀ ਪੂਰੀ ਹਮਾਇਤ ਪ੍ਰਾਪਤ।
ਜੀ, ਜਦੋਂ ਤੁਸੀਂ ਪਾਰਟੀ ਬਦਲੀ ਹੈ ਉਸ ਟਾਈਮ ਜਿਵੇਂ ਤੁਸੀਂ ਉਹਨਾਂ ਦੇ ਵਿੱਚ ਹੀ ਰਹਿੰਦੇ ਸੀ ਫਿਰ, ਪਰ ਉਹਨਾਂ ਦੇ ਵੱਲੋਂ ਹੀ, ਵਿਰੋਧੀ ਪਾਰਟੀ ਦੇ ਵੱਲੋਂ ਹੀ ਤੁਹਾਡਾ ਵਿਰੋਧ ਕੀਤਾ ਗਿਆ ਬੜਾ। ਮੀਡੀਆ ਦੇ ਵਿੱਚ ਜਦੋਂ ਗੱਲਬਾਤ ਹੋਈ ਤਾਂ ਰਾਜਾ ਵੜਿੰਗ ਦਾ ਵੀ ਬਿਆਨ ਸਾਹਮਣੇ ਆਇਆ ਕਿ ਰਾਜਕੁਮਾਰ ਚੱਬੇਵਾਲ ਚੌਥੇ ਸਥਾਨ ਉੱਤੇ ਹੋਣਗੇ ਹੁਣ, ਤੇ ਕੀ ਕਹਿਣਾ ਚਾਹੋਗੇ?
ਆ ਦੇਖੋ, ਵੜਿੰਗ ਸਾਹਿਬ ਜਿਹੜੇ ਆ ਉਹ ਇੱਕ ਚੰਗੇ ਸੰਗਠਨ ਦੇ, ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ। ਉਹਨਾਂ ਨੂੰ ਅਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਨਤੀਜੇ ਕੀ ਨਿਕਲਣਗੇ ਤਾਂ ਕੋਈ ਵੀ ਨਹੀਂ ਜਾਣਦਾ।
ਬਿਲਕੁਲ।
ਇਹ ਤਾਂ ਆਉਣ ਵਾਲਾ ਸਮਾਂ ਹੈ, ਰਿਜ਼ਲਟ ਜਿਹੜਾ ਹੈ ਉਹ ਦੱਸੇਗਾ ਕਿ ਨਤੀਜੇ ਕੀ ਹੋਣਗੇ। ਸੋ ਮੈਂ ਤੇ ਉਹਨਾਂ ਨੂੰ ਇਹ ਸਲਾਹ ਦੇਣੀ ਚਾਹੁੰਦਾ ਵੀ ਆਪਣੇ ਇਲੈਕਸ਼ਨ ਤੇ ਫੋਕਸ ਕਰਨ, ਉਹ ਤੇ ਧਿਆਨ ਦੇਣ।
ਜੀ। ਤੇ ਇਹ ਲੋਕ ਸਭਾ ਚੋਣਾਂ ਦੇ ਦੌਰਾਨ ਦਲ ਬਦਲੀ ਬਹੁਤ ਹੋਈ ਹੈ, ਤੁਸੀਂ ਖੁਦ ਪਾਰਟੀ ਬਦਲੀ ਹੈ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਦਾ ਅਸਰ ਵੀ ਹੁੰਦਾ ਹੈ? ਕਿਉਂਕਿ ਜਿਸ ਪਾਰਟੀ ਨੂੰ ਆਪਾਂ ਦੇਖਦੇ ਹਾਂ, ਸ਼ੁਰੂ ਤੋਂ ਹੀ ਦੇਖਦੇ ਹਾਂ, ਉਹਨੂੰ ਹੀ ਲੋਕ ਵੋਟ ਪਾਉਂਦੇ ਆ। ਇੱਕੋ ਦਮ ਤੁਹਾਡਾ ਪਸੰਦੀਦਾ ਲੀਡਰ ਦੂਸਰੀ ਪਾਰਟੀ ਤੇ ਚਲ ਜਾਂਦਾ ਹੈ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਜਾਂ ਨਹੀਂ, ਇਹਦੇ ਬਾਰੇ ਜਰਾ ਦੱਸੋ।
ਮੈਨੂੰ ਹੋਰ ਕਿਸੇ ਦਾ ਤਾਂ ਨਹੀਂ ਪਤਾ, ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਡੇ ਲੋਕ ਚੱਬੇਵਾਲ ਦੇ ਵਿੱਚ ਜਿਹੜੇ ਮੇਰੇ ਨਾਲ ਰਹੇ ਆ, ਉਹ ਅੱਜ ਵੀ ਪਿਆਰ ਕਰਦੇ ਆ, ਉਹ ਅੱਜ ਵੀ ਉਸੇ ਉਤਸ਼ਾਹ ਦੇ ਨਾਲ ਲੱਗੇ ਹੋਏ ਆ, ਤੇ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ।
ਜੀ, ਜਦੋਂ ਲੋਕਾਂ ਦੇ ਵਿੱਚ ਜਾਂਦੇ ਹੋ ਉਹੋ ਜਿਹਾ ਹੀ ਪਿਆਰ ਮਿਲਦਾ? ਕਿਤੇ ਲੱਗਦਾ ਤੇ ਨਹੀਂ ਹੁਣ ਫਰਕ ਪੈ ਗਿਆ, ਮੈਂ ਠੀਕ ਕੀਤਾ ਜੋ ਕੀਤਾ, ਕਦੇ ਇਦਾਂ ਮਨ 'ਚ ਹੁੰਦਾ ਹੈ?
ਨਹੀਂ, ਮੈਨੂੰ ਅੱਜ ਦੀ ਡੇਟ 'ਚ ਜੇ ਮੈਂ ਮਹਿਸੂਸ ਕਰਾਂ ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ, ਤੇ ਲੋਕਾਂ ਵੱਲੋਂ ਜੋ ਭਰਵਾਂ ਹੁੰਗਾਰਾ ਮਿਲਦਾ ਜਾਂ ਉਤਸ਼ਾਹ ਹੈ ਲੋਕਾਂ ਦੇ ਵਿੱਚ, ਤੇ ਉਸ ਨੂੰ ਦੇਖ ਕੇ ਲੱਗਦਾ ਕਿ ਇਹ ਜੋ ਫੈਸਲਾ ਲਿਆ ਇਹ ਬਿਲਕੁਲ ਠੀਕ ਹੈ, ਲੋਕਾਂ ਦੇ ਪੱਖ 'ਚ ਹੈ, ਦੇਸ਼ ਦੇ ਪੱਖ 'ਚ ਹੈ, ਪੰਜਾਬ ਦੇ ਪੱਖ 'ਚ ਹੈ।
ਆਖਰੀ ਸਵਾਲ, ਜਿਵੇਂ ਕਿ ਤੁਸੀਂ ਕਿਹਾ ਕਿ ਕਾਂਗਰਸ ਪਾਰਟੀ ਦੇ ਵਿੱਚ ਤੁਸੀਂ ਮਿਹਨਤ ਤਾਂ ਬਹੁਤ ਕੀਤੀ, ਵੱਖਰੇ ਤਰ੍ਹਾਂ ਦਾ ਤੁਸੀਂ ਜਦੋਂ ਵਿਰੋਧ ਕਰਦੇ ਸੀ ਤੁਹਾਨੂੰ ਪਿਆਰ ਤਾਂ ਮਿਲਦਾ ਸੀ, ਪਰ ਇਦਾਂ ਹੈ ਕਿ ਉਹ ਚੀਜ਼ਾਂ ਕੁਝ ਨਹੀਂ ਮਿਲ ਪਾਈਆਂ ਜੋ ਤੁਸੀਂ ਚਾਹੁੰਦੇ ਸੀ, ਤੇ ਇਸ ਜਦੋਂ ਆਮ ਆਦਮੀ ਪਾਰਟੀ 'ਚ ਤੁਸੀਂ ਜੁਆਇਨਿੰਗ ਕੀਤੀ ਹੈ ਤਾਂ ਤੁਹਾਨੂੰ ਲੱਗਦਾ ਕਿ ਉਹ ਚੀਜ਼ਾਂ ਸਾਰੀਆਂ ਤੁਹਾਨੂੰ ਮਿਲ ਰਹੀਆਂ ਨੇ?
ਅ ਦੇਖੋ, ਇਸ ਵੇਲੇ ਤਾਂ ਜੰਗ ਚੱਲ ਰਹੀ ਹੈ ਔਰ ਇਸ ਵੇਲੇ ਦੇਸ਼ ਨੂੰ ਬਚਾਉਣ ਦੀ, ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਨੂੰ ਬਚਾਉਣ ਦੀ ਜਿਹੜੀ ਲੜਾਈ ਹੈ ਉਹ ਵੱਡੇ ਪੱਧਰ ਤੇ ਚੱਲ ਰਹੀ ਹੈ, ਤੇ ਉਸ ਲੜਾਈ ਦੇ ਵਿੱਚ ਮੈਨੂੰ ਇੱਕ ਗੱਲ ਦਾ ਪਤਾ ਹੈ ਕਿ ਸਾਰਾ ਪਰਿਵਾਰ ਜਿਹੜਾ ਉਹ ਇਕਜੁੱਟ ਤੇ ਇੱਕ ਮੁੱਠ ਹੈ, ਬੜੇ ਜ਼ੋਰ ਸ਼ੋਰ ਦੇ ਨਾਲ ਲੜਾਈ ਲੜ ਰਹੇ। ਸੋ ਪੂਰੀ ਉਮੀਦ ਹੈ ਕਿ ਇਹ ਲੜਾਈ ਜਿਹੜੀ, ਇਹ ਜੰਗ ਜਿੱਤਾਂਗੇ, ਤੇ ਬਾਕੀ ਲੋਕਾਂ ਦਾ ਬਹੁਤ ਪਿਆਰ ਆਮ ਆਦਮੀ ਪਾਰਟੀ 'ਚ ਸਾਰੇ ਪਰਿਵਾਰ ਦਾ ਪਿਆਰ ਜਿਹੜਾ ਉਹ ਮਿਲ ਰਿਹਾ, ਭਰਪੂਰ ਪਿਆਰ ਮਿਲ ਰਿਹਾ।
ਜੀ, ਜਾਂਦੇ ਜਾਂਦੇ ਸਾਡੇ ਚੈਨਲ ਰਾਹੀਂ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਂ ਆਪ ਜੀ ਦੇ ਚੈਨਲ ਰਾਹੀਂ ਆਪ ਸਾਰੇ ਦਰਸ਼ਕਾਂ ਨੂੰ ਇਹ ਮੈਂ ਸੁਨੇਹਾ ਦੇਣਾ ਚਾਹੁੰਦਾ, ਇੱਕ ਅਪੀਲ ਦੇ ਰੂਪ ਦੇ ਵਿੱਚ ਕਹਿਣਾ ਚਾਹੁੰਦਾ ਕਿ ਮੈਂ ਤੁਹਾਡੇ ਜੋ ਵੀ ਸੁਪਨੇ ਆ ਉਹਨਾਂ ਤੇ ਖਰਾ ਉਤਰਾਂਗਾ, ਤੇ ਪਹਿਲਾਂ ਵੀ ਮੈਂ ਬਤੌਰ ਵਿਧਾਇਕ ਜਿੰਨੇ ਵੀ ਕੰਮ ਕੀਤੇ ਆ ਆਪਣੀ ਇਮਾਨਦਾਰੀ ਦੇ ਨਾਲ ਕੀਤੇ ਆ ਤੇ ਉਹਨਾਂ ਨੂੰ ਨੇਪਰੇ ਚਾੜਿਆ, ਤੇ ਹੁਣ ਵੀ ਮੇਰਾ ਜੋ ਹੁਸ਼ਿਆਰਪੁਰ ਨੂੰ ਲੈ ਕੇ ਸੁਪਨਾ ਹੈ ਉਹ ਮੈਂ ਸਾ ਤੁਹਾਡਾ ਜਿਹੜਾ ਸੁਪਨਾ ਜਾਂ ਮੇਰੇ ਸੁਪਨੇ ਆ ਉਹ ਮੈਂ ਆਪਾਂ ਸਾਕਾਰ ਕਰਾਂਗੇ। ਪਰ ਉਸ ਦੇ ਲਈ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ, ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਰਿਕਾਰਡ ਤੋੜ ਜਿਹੜੇ ਮਾਰਜਨ ਦੇ ਨਾਲ ਜਿੱਤ ਦਰਜ ਕਰੀਏ। Thank you.
ਰਾਜਕੁਮਾਰ ਚੱਬੇਵਾਲ ਜੀ ਦੇ ਨਾਲ ਗੱਲਬਾਤ ਹੋਈ ਹੈ। ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ ਤੇ ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਦਾ ਕਹਿਣਾ ਹੈ ਕਿ ਮੈਂ ਪਹਿਲਾਂ ਵੀ ਕੰਮ ਕੀਤੇ ਹੈ, ਕੰਮਾਂ ਨੂੰ ਦੇਖਦੇ ਹੋਏ ਤੁਸੀਂ ਅੱਗੇ ਵੀ ਮੇਰੇ ਤੇ ਭਰੋਸਾ ਜਤਾਓ ਤੇ ਮੈਂ ਉਹ ਤੁਹਾਡੇ ਭਰੋਸੇ ਤੇ ਖਰਾ ਉਤਰਾਂਗਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਨਾਲ ਨਾਲ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਜੇਕਰ ਪ੍ਰੋਗਰਾਮ ਚੰਗਾ ਲੱਗਾ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।